ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ। ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਤਰਨ ਤਾਰਨ ਵਿਖੇ ਜੋ ਬਾਈ ਇਲੈਕਸ਼ਨ ਚੱਲ ਰਿਹਾ ਵਾ, ਉਸ ਬਾਈ ਇਲੈਕਸ਼ਨ ਦੇ ਵਿੱਚ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਨੇ ਦਲਿਤ ਭਾਈਚਾਰੇ ਦਾ ਪੂਰਾ ਅਪਮਾਨ ਕੀਤਾ। ਪੰਜਾਬ ਦੇ ਲਗਭਗ ਬਿਆਲੀ ਪਰਸੈਂਟ ਲੋਕਾਂ ਦਾ ਅਪਮਾਨ ਕੀਤਾ, ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ, ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ, ਜਿਹੜਾ ਕਾਲਾ ਰੰਗ ਦਾ ਕਾਲਾ ਸੀ, ਜਿਹੜਾ ਪੱਠੇ ਕੁਤਰਦਾ ਸੀ। ਤੁਸੀਂ ਇਹ ਦੇਖੋ, ਉਹਦੀ ਜਿਹੜੀ ਮਾਨਸਿਕਤਾ ਵਾ, ਉਹ ਮਾਨਸਿਕਤਾ ਸਮਝ ਆਂਦੀ ਕਿ ਐਂਟੀ ਦਲਿਤ ਵਾ। ਔਰ ਇਹ ਗੱਲ ਕਹਿ ਕੇ ਬੜਾ ਅਪਮਾਨ ਕੀਤਾ, ਜ਼ਲੀਲ ਭਰੇ ਸ਼ਬਦ ਬੋਲੇ। ਉਹ ਮਜਬੀਆਂ ਦਾ ਸੀ, ਉਹ ਬਾਲਮੀਕੀਆਂ ਦਾ ਸੀ, ਮਤਲਬ ਉਹ ਕਾਂਗਰਸ ਦਾ ਨਹੀਂ ਸੀ। ਇੱਥੋਂ ਇਹ ਗੱਲ ਸਮਝ ਆਂਦੀ ਆ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਰਾਹੁਲ ਗਾਂਧੀ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ, ਨੰਬਰ ਇੱਕ। ਦੇਸ਼ ਦੀ ਐਸਸੀ ਐਸਟੀ ਕਮਿਸ਼ਨ ਤੋਂ ਇਹ ਮੰਗ ਕਰਦਾ ਵਾਂ ਕਿ ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ, ਐਫ ਆਈ ਆਰ ਦਰਜ ਕੀਤੀ ਜਾਵੇ। ਔਰ ਨਾਲ ਦੀ ਨਾਲ ਮੈਂ ਪੰਜਾਬ ਦੇ, ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਦਲਿਤ ਭਾਈਚਾਰਾ ਵਾ, ਉਹਨੂੰ ਵੀ ਬੇਨਤੀ ਕਰਨਾ ਚਾਹਨਾ ਵਾਂ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਨੇ, ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦਿਆ ਕਰੋ। ਹੁਣ ਜਵਾਬ ਤੁਹਾਡੇ ਸਾਹਮਣੇ ਆ। ਗਿਆਰਾਂ ਤਰੀਕ ਨੂੰ ਬਾਈ ਇਲੈਕਸ਼ਨ ਹੋ ਰਿਹਾ ਤਰਨ ਤਾਰਨ, ਤਾਂ ਮੈਂ ਆਪਣੇ ਦਲਿਤ ਭਾਈਚਾਰੇ ਨੂੰ, ਕਿਉਂਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ ਪੈਂਤੀ ਹਜ਼ਾਰ ਤੋਂ ਵੱਧ ਦਲਿਤ ਭਾਈਚਾਰੇ ਦੀ ਵੋਟ ਉੱਥੇ, ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਕਿ ਉੱਥੇ ਕਾਂਗਰਸ ਦੀ ਜਿਹੜੀ ਜ਼ਮਾਨਤ ਆ, ਉਹ ਜ਼ਬਤ ਹੋਣੀ ਚਾਹੀਦੀ ਆ।